ਜੇ ਰਾਜੀਵ ਗਾਂਧੀ ਦੇ ਕਾਤਲ ਰਿਹਾ ਹੋ ਸਕਦੇ ਨੇ ਤਾਂ ਫਿਰ ਇਹ ਜਿਹੜੇ ਜਿਹੜੇ ਸਾਡੇ ਪੰਜਾਬ ਦੇ ਮੁੰਡੇ ਨੇ, ਇਹ ਕਿਉਂ ਨਹੀਂ ਰਿਹਾ ਹੋ ਸਕਦੇ? ਜਿਹੜਾ ਅੱਖ 'ਚ ਟੀਰ ਹੈ ਕੇਂਦਰੀ ਤੇ ਹਕੂਮਤ ਦੇ ਔਰ ਪੰਜਾਬ ਦੀ ਹਕੂਮਤ ਦੇ ਸਾਡੇ ਪੰਜਾਬੀਆਂ ਨੂੰ ਲੈ ਕੇ ਖਾਸ ਕਰਕੇ, ਉਹਦੇ ਕਰਕੇ ਰਿਹਾ ਨਹੀਂ ਹੋ ਰਹੇ।
ਕੌਮੀ ਇਨਸਾਫ ਮੋਰਚਾ ਜਿਹੜਾ ਲੱਗਿਆ, ਉਹਨੂੰ ਲੱਗੇ ਨੂੰ ਅੱਜ ਦੋ ਸਾਲ ਤੇ ਸੱਤ ਮਹੀਨੇ ਹੋ ਗਏ ਆ। ਸੋ ਇੰਨੀ ਬੇਸ਼ਰਮ ਸਰਕਾਰ ਹੈ, ਇਹਨਾਂ ਸਾਰੇ political ਮਾਫੀਆਂ ਦਾ ਚਿਹਰਾ, ਭਾਵੇਂ ਉਹ ਅਕਾਲੀ ਭਾਜਪਾ ਹੋਵੇ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਉਹ ਪੂਰੀ ਤਰ੍ਹਾਂ ਨੰਗਾ ਹੋ ਚੁੱਕਿਆ। ਇਹ ਅੱਜ ਲਗਭਗ ਦਸ ਕਿਸਾਨ ਜਥੇਬੰਦੀਆਂ ਨੇ ਖੁੱਲੀ ਹਮਾਇਤ ਕਰ ਦਿੱਤੀ ਹੈ ਕੌਮੀ ਇਨਸਾਫ ਮੋਰਚੇ ਦੀ, ਕਿਉਂਕਿ ਇਹ ਜਿਹੜਾ ਮਾਮਲਾ ਹੈਗਾ ਇਹ ਕੇਵਲ ਧਾਰਮਿਕ ਨਹੀਂ, ਇਹ ਕਾਨੂੰਨੀ ਵੀ ਹੈ, ਇਹ ਸਮਾਜਿਕ ਵੀ ਹੈ, ਇਹ ਰਾਜਨੀਤਿਕ ਵੀ ਹੈ।
ਸਾਡੇ ਸੂਬੇ ਦੀ ਪੰਜਾਬ ਸਰਕਾਰ ਜਿਹੜੀ ਆ, ਉਹ ਸਾਡੇ ਲੋਕਾਂ ਦੇ ਹੱਕ ਜਿਹੜੇ ਨੇ, ਆਜ਼ਾਦੀ ਦੇ ਹੱਕ ਨੇ, ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਬਹਾਲ ਕਰਾਉਣ 'ਚ ਨਾ ਕਾਮਯਾਬ ਹੈ। ਜਗਤਾਰ ਸਿੰਘ ਹਵਾਰੇ ਵਰਗੇ ਜਿਹੜੇ ਜਥੇਦਾਰ ਥਾਪੇ ਗਏ ਸੀ ਸਰਬੱਤ ਖਾਲਸਾ ਵੱਲੋਂ, ਉਹ ਆਪਣੇ ਸਾਰੇ ਕੇਸਾਂ 'ਚੋਂ ਬਰੀ ਹੋ ਚੁੱਕੇ ਨੇ। ਉਹਨਾਂ ਨੂੰ ਫਿਰ ਵੀ ਪੰਜਾਬ ਨਹੀਂ ਸ਼ਿਫਟ ਕੀਤਾ ਜਾ ਰਿਹਾ, ਨਾ ਹੀ ਰਿਹਾ ਕੀਤਾ ਜਾ ਰਿਹਾ।
ਇਹ ਇੱਕ ਗੱਲ ਕਹਿੰਦੇ ਆ ਕਿ ਬੰਦੀ ਸਿੰਘਾਂ ਨੂੰ ਜੇ ਰਿਹਾ ਕਰਾਂਗੇ ਮਾਹੌਲ ਖਰਾਬ ਹੋ ਜੂ ਪੰਜਾਬ ਦਾ। ਫਿਰ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਪੰਜ ਹਜ਼ਾਰ ਤੋਂ ਵੱਧ ਬੰਦੀ ਸਿੰਘ ਰਿਹਾ ਚੁੱਕੇ ਹੋ ਚੁੱਕੇ ਆ। ਦਲਜੀਤ ਸਿੰਘ ਬਿੱਟੂ ਵਰਗੇ ਅਨੇਕਾਂ ਇਹੋ ਜਿਹੇ ਖਾੜਕੂ ਸੀ ਜਿਨ੍ਹਾਂ ਦੇ ਉੱਤੇ ਦੋ ਸੌ ਤੋਂ ਲੈ ਕੇ ਪੰਜ ਸੌ ਤੱਕ ਮੁਕੱਦਮੇ ਪਾਏ ਗਏ, ਪਰੰਤੂ ਉਹਨਾਂ ਦੀ ਰਿਹਾਈ ਤੋਂ ਬਾਅਦ ਅੱਜ ਕਿਸੇ ਨੂੰ ਪਤਾ ਵੀ ਨਹੀਂ ਕਿ ਇੱਥੇ ਦਲਜੀਤ ਸਿੰਘ ਬਿੱਟੂ ਰਹਿ ਰਿਹਾ। ਬੇਅੰਤ ਸਿੰਘ ਕਤਲਕਾਂਡ ਦੀ ਗੱਲ ਕਰੀਏ, ਭਾਈ ਲਖਵਿੰਦਰ ਸਿੰਘ ਬਾਹਰ ਨੇ, ਭਾਈ ਗੁਰਮੀਤ ਸਿੰਘ ਇੰਜੀਨੀਅਰ ਬਾਹਰ ਨੇ, ਭਾਈ ਸ਼ਮਸ਼ੇਰ ਸਿੰਘ ਬਾਹਰ ਨੇ, ਔਰ ਦੋ ਸਾਲ ਡੇਢ ਸਾਲ ਪਹਿਲਾਂ ਉਹਨਾਂ ਦੀ ਰਿਹਾਈ ਹੋਈ ਹੈ। ਸਰਕਾਰ ਦੱਸੇ ਕਿ ਉਹਨਾਂ ਨੇ ਕਿਹੜੀ ਗੜਬੜ ਕੀਤੀ ਹੈ। ਪ੍ਰੋਫੈਸਰ ਦਵਿੰਦਰ ਸਿੰਘ ਪਾਲ ਸਿੰਘ ਭੁੱਲਰ ਬਾਹਰ ਆਉਂਦੇ ਨੇ, ਲੰਬਾ ਸਮਾਂ ਨੌ ਨੌ ਮਹੀਨੇ ਦੀ ਪਰੋਲ ਕੱਟਦੇ ਨੇ, ਜੇ ਉਹਨਾਂ ਦੇ ਆਇਆਂ ਕੋਈ ਗੜਬੜ ਨਹੀਂ ਹੋਈ ਤੇ ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਇਸੇ ਤਰ੍ਹਾਂ ਪਰਮਜੀਤ ਸਿੰਘ ਭਿਉਰਾ, ਇਹਨਾਂ ਦੇ ਆਇਆਂ ਕਿਹੜੀ ਜਿਹੜੀ ਹੈਗੀ ਆ ਮਤਲਬ ਅਸਮਾਨ ਥੱਲੇ ਆ ਜਾਏਗਾ? ਇਹ ਸਰਕਾਰਾਂ ਦਾ ਬਹਾਨਾ ਹੈ।
ਥੱਲਿਓਂ ਗੱਲਾਂ ਆਉਂਦੀਆਂ, ਉਹ ਕਹਿੰਦੇ ਆ ਵੀ ਜੇ ਬਾਹਰ ਆਉਣਗੇ ਮਾਹੌਲ ਵਿਗੜੂਗਾ, ਪੰਜਾਬ ਫਿਰ ਉਸੇ ਪਾਸੇ ਨੂੰ ਚੱਲ ਪਊਗਾ। ਇਹ ਦਲੀਲਾਂ ਦਿੰਦੇ ਆ ਕਈ ਲੋਕ।
ਮੈਨੂੰ ਲੱਗਦਾ ਜਿੰਨੀ ਉਹਨਾਂ ਦੀ ਉਮਰ ਸੀ ਉਹ ਹੰਢਾ ਚੁੱਕੇ ਆ, ਹੁਣ ਤਾਂ ਉਹ ਆਪਦੀ ਉਮਰ ਬੜੀ ਸ਼ਾਂਤੀ ਨਾਲ ਕੱਟਣਾ ਚਾਹੁੰਦੇ ਹੋਣਗੇ।
ਹਾਂ ਜੀ।
ਬਹੁਤ ਸਾਰੇ ਐਸੇ ਸਿੰਘ ਨੇ ਜਿਹੜੇ ਪੈਰੋਲ ਤੇ ਬਾਹਰ ਆਉਂਦੇ ਨੇ, ਕੀ ਉਹ ਬਾਹਰ ਆਉਣ ਸਮੇਂ ਕੁਝ ਕਰਦੇ ਨੇ, ਕੋਈ ਅਪਰਾਧ ਕਰਦੇ ਨੇ? ਭਾਰਤ ਦਾ ਕਾਨੂੰਨ ਕਹਿੰਦਾ ਵੀ ਜਿੰਨਾ ਚਿਰ ਚਾਹੇ ਤੁਸੀਂ ਦਿਮਾਗ 'ਚ ਕ੍ਰਾਈਮ ਸੋਚਿਆ ਵੀ ਹੋਵੇ, ਜਿੰਨਾ ਚਿਰ ਤੁਸੀਂ ਕਰਦੇ ਨਹੀਂ, ਓਨਾ ਚਿਰ ਤੁਹਾਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਸੋ ਜੇ ਇਹ ਇਹ ਬਹਾਨਾ ਵੀ ਉਹ ਬਾਹਰ ਆਉਣਗੇ ਤੇ ਫੇਰ ਕਰਨਗੇ, ਇਹ ਤਾਂ ਫਿਰ ਭਾਰਤ ਦੀ ਜਿਹੜੀ ਹਕੂਮਤ ਹੈ ਉਹ ਕ੍ਰਾਈਮ ਕਰ ਰਹੀ ਹੈ।
ਫਿਰੋਜ਼ਪੁਰ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮਾਰਚ ਕੱਢਿਆ ਜਾ ਰਿਹਾ ਤੇ ਮਾਰਚ ਕੱਢ ਕੇ ਡੀਸੀ ਫਿਰੋਜ਼ਪੁਰ ਨੂੰ ਇੱਕ ਮੰਗ ਪੱਤਰ ਦੇਣਾ ਹੈ। ਵਜ੍ਹਾ ਕੀ ਹੈ, ਕਿਉਂ ਹਾਲੇ ਤੱਕ ਜਿਹੜੇ ਆ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਕਿਉਂਕਿ ਕੌਮੀ ਇਨਸਾਫ ਮੋਰਚੇ ਦੇ ਸਮਰਥਨ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ, ਵੱਖ-ਵੱਖ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਤੇ ਹੋਰ ਲੋਕ ਪਹੁੰਚੇ ਆ। ਤਾਂ ਗੱਲਬਾਤ ਕਰਦੇ ਆ ਇੱਥੇ ਕਿ ਕੀ ਵਜ੍ਹਾ, ਕਿਉਂ ਨਹੀਂ ਜਿਹੜੀ ਆ ਉਹ ਰਿਹਾਈ ਕੀਤੀ ਜਾ ਰਹੀ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਹੈ, ਕੀ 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 ਮੰਨਦੇ ਹੋ, ਮਤਲਬ ਅੱਜ ਇਹ ਮਾਰਚ ਕੱਢਣਾ ਪੈ ਰਿਹਾ ਹੈ, ਲਗਾਤਾਰ ਮੋਰਚਾ ਚੱਲ ਰਿਹਾ ਹੈ, ਰਿਹਾਈ ਕਿਉਂ ਨਹੀਂ ਹੋ ਰਹੀ?
ਦੇਖੋ, ਇਹ ਜਿਹੜਾ ਭਾਰਤ ਦਾ ਕਾਨੂੰਨ ਹੈ, ਇਹ ਧਾਰਮਿਕ ਘੱਟ ਗਿਣਤੀਆਂ ਨਾਲ ਹਮੇਸ਼ਾ ਹੀ ਧੱਕਾ ਕਰਦਾ। ਇੱਥੇ ਕੋਈ ਵੀ ਵਿਅਕਤੀ ਜੇਕਰ ਉਸਨੇ ਜੋ ਵੀ ਅਪਰਾਧ ਕੀਤਾ, ਉਹਦੇ ਅਪਰਾਧ ਮੁਤਾਬਕ ਉਹਦੀ ਬਣਦੀ ਜੋ ਸਜ਼ਾ, ਉਸ ਤੋਂ ਸਜ਼ਾ ਪੂਰੀ ਕਰਨ ਤੋਂ ਬਾਅਦ ਰਿਹਾ ਹੋਣ ਦਾ, ਆਜ਼ਾਦ ਹੋਣ ਦਾ ਉਹਦਾ ਜਮਹੂਰੀ ਹੱਕ ਹੈ।
ਹੂੰ ਜੀ
ਪਰ ਇਹ ਜਿਹੜੇ ਜਿਹੜੇ ਸਿੰਘ ਅੰਦਰ ਨੇ, ਜਿਨ੍ਹਾਂ ਨੇ ਆਪਣੇ ਭਾਈਚਾਰੇ ਦੀ ਰਾਖੀ ਲਈ ਕੁਝ ਵੀ ਕੀਤਾ, ਚਾਹੇ ਉਹ ਸਟੇਟ ਦਾ ਮੁੱਖ ਮੰਤਰੀ ਹੋਵੇ ਜਾਂ ਜੋ ਵੀ ਹੋਵੇ, ਜਿਹੜੇ ਵੀ ਕਾਰਨ ਰਹੇ ਹੋਣ, ਉਹ ਜਦੋਂ ਆਪਣੀ ਕੀਤੇ ਹੋਏ ਕੰਮ ਤੋਂ ਵੱਧ ਦੀ ਸਜ਼ਾ ਭੁਗਤ ਚੁੱਕੇ ਆ, ਤਾਂ ਭਾਰਤ ਦੀ ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਔਰ ਸਾਡੇ ਸੂਬੇ ਦੀ ਪੰਜਾਬ ਸਰਕਾਰ ਜਿਹੜੀ ਆ, ਉਹ ਸਾਡੇ ਲੋਕਾਂ ਦੇ ਹੱਕ ਜਿਹੜੇ ਨੇ, ਆਜ਼ਾਦੀ ਦੇ ਹੱਕ ਨੇ, ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਬਹਾਲ ਕਰਾਉਣ 'ਚ ਨਾ ਕਾਮਯਾਬ ਹੈ। ਕਿਉਂਕਿ ਜੇ ਰਾਜੀਵ ਗਾਂਧੀ ਦੇ ਕਾਤਲ ਰਿਹਾ ਹੋ ਸਕਦੇ ਨੇ, ਤਾਂ ਫਿਰ ਇਹ ਜਿਹੜੇ ਜਿਹੜੇ ਸਾਡੇ ਪੰਜਾਬ ਦੇ ਮੁੰਡੇ ਨੇ, ਇਹ ਕਿਉਂ ਨਹੀਂ ਰਿਹਾ ਹੋ ਸਕਦੇ? ਜਿਹੜਾ ਅੱਖ 'ਚ ਟੀਰ ਹੈ ਕੇਂਦਰੀ ਤੇ ਹਕੂਮਤ ਦੇ ਔਰ ਪੰਜਾਬ ਦੀ ਹਕੂਮਤ ਦੇ, ਸਾਡੇ ਪੰਜਾਬੀਆਂ ਨੂੰ ਲੈ ਕੇ ਖਾਸ ਕਰਕੇ, ਉਹਦੇ ਕਰਕੇ ਰਿਹਾ ਨਹੀਂ ਹੋ ਰਹੇ। ਸੋ ਸਾਡੀ ਅੱਜ ਜ਼ੋਰਦਾਰ ਮੰਗ ਹੈ ਪੂਰੇ ਪੰਜਾਬ 'ਚ ਮਾਰਚ ਕਰਕੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ। ਉਹਨਾਂ ਨੇ ਜੋ ਵੀ ਕੀਤਾ ਉਹਦੀ ਉਹ ਬਣਦੀ ਉਸ ਤੋਂ ਕਈ ਗੁਣਾ ਵੱਧ ਸਜ਼ਾ ਭੁਗਤ ਚੁੱਕੇ ਆ। ਕਈ ਤਰ੍ਹਾਂ ਦੇ ਕੇਸ ਨੇ। ਜਗਤਾਰ ਸਿੰਘ ਹਵਾਰੇ ਵਰਗੇ ਜਿਹੜੇ ਜਥੇਦਾਰ ਥਾਪੇ ਗਏ ਸੀ ਸਰਬੱਤ ਖਾਲਸਾ ਵੱਲੋਂ, ਉਹ ਆਪਣੇ ਸਾਰੇ ਕੇਸਾਂ 'ਚੋਂ ਬਰੀ ਹੋ ਚੁੱਕੇ ਨੇ। ਉਹਨਾਂ ਨੂੰ ਫਿਰ ਵੀ ਪੰਜਾਬ ਨਹੀਂ ਸ਼ਿਫਟ ਕੀਤਾ ਜਾ ਰਿਹਾ, ਨਾ ਹੀ ਰਿਹਾ ਕੀਤਾ ਜਾ ਰਿਹਾ। ਸੋ ਅੱਜ ਇਸ ਮੰਗ ਨੂੰ ਲੈ ਕੇ ਜਿਹੜੇ ਮਾਰਚ ਕੀਤਾ ਜਾ ਰਿਹਾ।
ਉਹ ਕਹਿੰਦੇ ਆ, ਮਤਲਬ ਇੱਕ ਅਪੀਲਾਂ ਆਉਂਦੀਆਂ ਥੱਲਿਓਂ, ਗੱਲਾਂ ਆਉਂਦੀਆਂ, ਉਹ ਕਹਿੰਦੇ ਆ ਵੀ ਜੇ ਬਾਹਰ ਆਉਣਗੇ ਮਾਹੌਲ ਵਿਗੜੂਗਾ, ਪੰਜਾਬ ਫਿਰ ਉਸੇ ਪਾਸੇ ਨੂੰ ਚੱਲ ਪਊਗਾ, ਇਹ ਦਲੀਲਾਂ ਦਿੰਦੇ ਆ ਕਈ ਲੋਕ।
ਦੇਖੋ, ਇਹ ਗਲਤ ਗੱਲ ਹੈ ਉਹਨਾਂ ਦੀ ਕਿ ਜੇ ਉਹ ਬਾਹਰ ਆਉਣਗੇ ਤੇ ਮਾਹੌਲ ਵਿਗੜੂਗਾ। ਮੈਨੂੰ ਲੱਗਦਾ ਜਿੰਨੀ ਉਹਨਾਂ ਦੀ ਉਮਰ ਸੀ ਉਹ ਹੰਢਾ ਚੁੱਕੇ ਆ, ਹੁਣ ਤਾਂ ਉਹ ਆਪਦੀ ਉਮਰ ਬੜੀ ਸ਼ਾਂਤੀ ਨਾਲ ਕੱਟਣਾ ਚਾਹੁੰਦੇ ਹੋਣਗੇ।
ਹਾਂ ਜੀ
ਬਹੁਤ ਸਾਰੇ ਐਸੇ ਸਿੰਘ ਨੇ ਜਿਹੜੇ ਪੈਰੋਲ ਤੇ ਬਾਹਰ ਆਉਂਦੇ ਨੇ, ਕੀ ਉਹ ਬਾਹਰ ਆਉਣ ਸਮੇਂ ਕੁਝ ਕਰਦੇ ਨੇ, ਕੋਈ ਅਪਰਾਧ ਕਰਦੇ ਨੇ? ਉਹ ਬਿਲਕੁਲ ਬੜੀ ਸ਼ਾਂਤੀ ਨਾਲ ਜਿਉਂਦੇ ਨੇ, ਆਪਦਾ ਨਾਮ ਸਿਮਰਨ, ਰੱਬ ਦਾ ਨਾਮ ਲੈਂਦੇ ਨੇ। ਸੋ ਇਹ ਗਲਤ ਦਲੀਲ ਹੈ। ਇਹ ਤਾਂ ਉਹ ਹੈ ਕਿ ਮਤਲਬ ਭਾਰਤ ਦਾ ਕਾਨੂੰਨ ਕਹਿੰਦਾ ਵੀ ਜਿੰਨਾ ਚਿਰ ਚਾਹੇ ਤੁਸੀਂ ਦਿਮਾਗ 'ਚ ਕ੍ਰਾਈਮ ਸੋਚਿਆ ਵੀ ਹੋਵੇ, ਜਿੰਨਾ ਚਿਰ ਤੁਸੀਂ ਕਰਦੇ ਨਹੀਂ, ਓਨਾ ਚਿਰ ਤੁਹਾਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਸੋ ਜੇ ਤਾਂ ਇਹ ਇਹ ਬਹਾਨਾ ਵੀ ਉਹ ਬਾਹਰ ਆਉਣਗੇ ਤੇ ਫੇਰ ਕਰਨਗੇ, ਇਹ ਤਾਂ ਫਿਰ ਭਾਰਤ ਦੀ ਜਿਹੜੀ ਹਕੂਮਤ ਹੈ ਉਹ ਕ੍ਰਾਈਮ ਕਰ ਰਹੀ ਹੈ ਕਿ ਬੰਦੇ ਨੇ ਹਜੇ ਸ਼ਾਇਦ ਸੋਚਿਆ ਵੀ ਨਾ ਹੋਵੇ, ਤੁਸੀਂ ਪਹਿਲਾਂ ਹੀ ਕੁਐਸਚਨ ਮਾਰਕ ਲਾ ਕੇ ਤੁਹਾਨੂੰ ਇਹ ਕਿਹਨੇ ਰਾਈਟ ਦਿੱਤਾ ਕਿ ਤੁਸੀਂ ਕਹੋ ਵੀ ਮਨਿੰਦਰ ਸਿੰਘ ਜਾਂ ਅਵਤਾਰ ਸਿੰਘ ਮਹਿਮਾ ਜਿਹਨੂੰ ਕਹਿ ਕਰਦਾ ਤੇ ਬਾਹਰ ਜਾ ਕੇ ਆਹ ਕਰੂਗਾ।
ਹੂੰ
ਸੋ ਇਹ ਗਲਤ ਗੱਲਾਂ ਨੇ।
ਹੂੰ
ਇਹ ਹਕੂਮਤ ਦੀ ਜਿਹੜਾ ਜ਼ਬਰ ਹੈ ਪੰਜਾਬੀਆਂ ਤੇ, ਧਾਰਮਿਕ ਘੱਟ ਗਿਣਤੀਆਂ ਤੇ, ਖਾਸ ਕਰਕੇ ਪੰਜਾਬੀਆਂ ਤੇ, ਪੰਜਾਬ ਦੇ ਸਿੱਖਾਂ ਤੇ, ਉਹ ਸਪਸ਼ਟ ਦਿਖਾਈ ਦਿੰਦਾ ਕਿ ਤੁਸੀਂ ਅਗਲੇ ਨੂੰ ਬਿਨਾਂ ਗੱਲੋਂ ਹੀ ਪਹਿਲਾਂ ਹੀ ਦੋਸ਼ੀ ਗਰਦਾਨ ਦਿਓ, ਅੱਤਵਾਦੀ ਗਰਦਾਨ ਦਿਓ ਜੀ।
ਕੀ ਮੰਨਦੇ ਹੋ, ਅੱਜ ਵੀ ਮਾਰਚ ਕੱਢ ਰਹੇ ਹੋ, ਲੰਮਾ ਸਮਾਂ ਮੋਰਚਾ ਲਾ ਕੇ ਬੈਠੇ, ਕਿਉਂ ਨਹੀਂ ਸੁਣਵਾਈ ਹੋ ਰਹੀ?
ਦੇਖੋ, ਸੁਣਵਾਈ ਸਰਕਾਰਾਂ ਦੀ ਬੇਈਮਾਨੀ ਕਰਕੇ ਨਹੀਂ ਹੋ ਰਹੀ। ਸਰਕਾਰਾਂ ਸਾਰੇ ਲੋਕਾਂ ਨੂੰ, ਸਾਰੇ ਸਮਾਜ ਨੂੰ ਉਲਝਾ ਕੇ ਰੱਖਣਾ ਚਾਹੁੰਦੀਆਂ। ਉਹਦੇ ਵਾਸਤੇ ਉਹ ਧਰਮ ਦੇ ਨਾਂ ਤੇ, ਖੇਤਰਾਂ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ, ਊਚ ਨੀਚ ਜਾਤ ਪਾਤ ਦੇ ਨਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਵਰਤਾਂਤ ਹੈ ਉਹ ਸਿਰਜਦੀਆਂ ਰਹਿੰਦੀਆਂ। ਸੋ ਇਹ ਚੀਜ਼ਾਂ ਜਿਹੜੀਆਂ ਬੇਈਮਾਨ ਸਰਕਾਰਾਂ ਉਹਨਾਂ ਦਾ ਟੂਲ ਬਣ ਚੁੱਕੀਆਂ। ਸੋ ਕੌਮੀ ਇਨਸਾਫ ਮੋਰਚਾ ਜਿਹੜਾ ਲੱਗਿਆ, ਉਹ ਉਹਨੂੰ ਲੱਗੇ ਨੂੰ ਅੱਜ ਦੋ ਸਾਲ ਤੇ ਸੱਤ ਮਹੀਨੇ ਹੋ ਗਏ ਆ। ਸੋ ਇੰਨੀ ਬੇਸ਼ਰਮ ਸਰਕਾਰ ਹੈ ਕਿ ਪੂਰੇ ਦੀ ਪੂਰੀ ਜਿਹੜੀ ਜ਼ਿੰਮੇਵਾਰੀ ਆ ਸਰਕਾਰ ਦੀ, ਉਹ ਸੰਵਿਧਾਨਕ ਵੀ ਆ, ਕਾਨੂੰਨੀ ਵੀ ਆ। ਪਰੰਤੂ ਇਸ ਦੇ ਬਾਵਜੂਦ ਵਿਧਾਨ ਸਭਾ ਦੇ ਵਿੱਚੋਂ ਜਿਹੜਾ ਬਿੱਲ ਪਾਸ ਕੀਤਾ ਗਿਆ, ਉਹ ਵੀਹ ਸੌ ਸੋਲਾਂ ਚ ਅਕਾਲੀ ਭਾਜਪਾ ਸਰਕਾਰ ਨੇ ਪਾਸ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਖੀ ਸਮੇਤ ਸਾਰੇ ਧਾਰਮਿਕ ਗ੍ਰੰਥਾਂ ਦੀ ਰਾਖੀ ਲਈ। ਵੀਹ ਸੌ ਅਠਾਰਾਂ ਦੇ ਵਿੱਚ ਕਾਂਗਰਸ ਨੇ ਕੀਤਾ ਔਰ ਉਸ ਤੋਂ ਬਾਅਦ ਹੁਣ ਇਸ ਮਹੀਨੇ ਇਸ ਸਰਕਾਰ ਨੇ ਕੀਤਾ, ਜਿਹੜਾ ਪਿਛਲਾ ਮਹੀਨਾ ਲੰਘਿਆ। ਪਰ ਬਾਵਜੂਦ ਇਹਦੇ ਉਹਦੀ ਕਾਨੂੰਨੀ ਰੂਪ 'ਚ ਥਾਂ ਲੈਣ ਵਾਸਤੇ ਅਜੇ ਤੱਕ ਦਸ ਸਾਲਾਂ ਤੋਂ ਚੱਲ ਰਿਹਾ ਸੰਘਰਸ਼ ਉਹਨੂੰ ਬੂਰ ਨਹੀਂ ਪਿਆ। ਸੋ ਇਹ ਗੈਰ ਜ਼ਿੰਮੇਵਾਰ ਸਰਕਾਰਾਂ, ਇਹ political ਮਾਫੀਏ ਹੈ। ਦੂਜੇ ਬੰਨੇ ਲੈਂਡ ਪੂਲਿੰਗ ਜਿਹੜਾ ਹੈਗਾ ਉਹ ਲਿਆ ਕੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਖੋਹਣ ਦੇ ਮਨਸੂਬੇ ਬਣਾਏ ਜਾ ਰਹੇ ਹੈ। ਸੋ ਲੋਕਾਂ ਨੂੰ ਮਹਿੰਗਾਈ 'ਚ ਪੀਸਿਆ ਜਾ ਰਿਹਾ ਹੈ। ਨਰਿੰਦਰ ਮੋਦੀ ਪੂਰਾ ਦੇਸ਼ ਵੇਚ ਚੁੱਕਿਆ ਹੈ, ਭਾਵੇਂ ਉਹ ਰੇਲ ਹੋਵੇ, ਸੇਲ ਹੋਵੇ, ਸਾਡੇ ਜਿੰਨੇ ਵੀ ਸਰਕਾਰੀ ਕਾਰਖਾਨੇ ਸੀਗੇ ਜਾਂ ਸਰਕਾਰੀ ਬੈਂਕਾਂ ਸੀਗੀਆਂ, ਉਹਨਾਂ ਦਾ ਸਾਰੀਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ। ਬੀ ਐਸ ਐਨ ਐਲ ਤਬਾਹ ਹੋ ਗਿਆ। ਸੋ ਇਹ ਸਾਰਾ ਕੁਝ ਕਰਨ ਲਈ ਇਹਨਾਂ ਨੂੰ ਲੋੜ ਹੁੰਦੀ ਹੈ ਕਿ ਲੋਕਾਂ ਨੂੰ ਉਲਝਾ ਕੇ ਰੱਖੋ। ਪਰੰਤੂ ਹੁਣ ਕੌਮੀ ਇਨਸਾਫ ਮੋਰਚਾ ਨਿਰਣਾਇਕ ਮੋੜ ਲੈ ਚੁੱਕਿਆ। ਮੈਂ ਤੁਹਾਨੂੰ ਅੱਜ ਇਹ ਜਿਹੜਾ ਹਜ਼ਾਰਾਂ ਬੰਦਿਆਂ ਦਾ ਕਾਫਲਾ ਉਹਦੇ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਅੱਜ ਲਗਭਗ ਦਸ ਕਿਸਾਨ ਜਥੇਬੰਦੀਆਂ ਨੇ ਖੁੱਲੀ ਹਮਾਇਤ ਕਰ ਦਿੱਤੀ ਹੈ ਕੌਮੀ ਇਨਸਾਫ ਮੋਰਚੇ ਦੀ। ਉਹਦੇ 'ਚ ਪੰਨੂ ਪੰਧੇਰ ਹੋਰਾਂ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਉਹਦੇ ਨਾਲ ਹੀ ਜਿਹੜਾ ਹੈਗਾ ਕਿਸਾਨ ਮਜ਼ਦੂਰ ਮਝੈਲ ਜਥੇਬੰਦੀ ਹੈ, ਉਹਦੇ ਨਾਲ ਹੀ ਬੀਕੇਯੂ ਡਕੌਂਦਾ ਹੈ, ਜਿਹਦੇ 'ਚ ਮਨਜੀਤ ਧਨੇਰ ਤੇ ਬੁਰਜ ਗਿੱਲ, ਦੋਹਾਂ ਗਰੁੱਪਾਂ ਨੇ ਵੱਡੀ ਗਿਣਤੀ 'ਚ ਪੂਰੇ ਪੰਜਾਬ 'ਚ ਹਮਾਇਤ ਕੀਤੀ ਹੈ। ਇਸ ਦੇ ਨਾਲ ਹੀ ਜਿਹੜਾ ਡੱਲੇਵਾਲ ਗਰੁੱਪ ਹੈ ਸਿੱਧੂਪੁਰ, ਉਹਨਾਂ ਨੇ ਸਾਥ ਦਿੱਤਾ ਹੈ। ਕਿਸਾਨ ਯੂਨੀਅਨ ਕੇ ਕੇ ਯੂ ਹੈ ਜਿਹੜੀ, ਡਾਕਟਰ ਦਰਸ਼ਨਪਾਲ ਇਸ ਸਾਰੇ ਕਾਸੇ ਦੇ ਸੂਤਰਧਾਰ ਹੈ, ਉਹ ਲਗਾਤਾਰ ਯਤਨ ਕਰ ਰਹੇ ਆ ਕਿ ਕਿਉਂਕਿ ਇਹ ਜਿਹੜਾ ਮਾਮਲਾ ਹੈਗਾ ਇਹ ਕੇਵਲ ਧਾਰਮਿਕ ਨਹੀਂ, ਇਹ ਕਾਨੂੰਨੀ ਵੀ ਹੈ, ਇਹ ਸਮਾਜਿਕ ਵੀ ਹੈ, ਇਹ ਰਾਜਨੀਤਿਕ ਵੀ ਹੈ। ਸੋ ਇਹ ਰਾਜਸੀ ਪਾਰਟੀਆਂ ਦੇ ਤੇ ਰਾਜਨੀਤੀ ਕਰ ਰਹੀਆਂ। ਸੋ ਅੱਜ ਇੱਕ ਨਵਾਂ ਜਿਹੜਾ ਮੋੜ ਹੈਗਾ ਉਹ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਨੂੰ ਮਿਲਿਆ ਔਰ ਕਿਸਾਨ ਜਥੇਬੰਦੀਆਂ ਨੇ ਵੱਡੇ ਪੱਧਰ ਦੇ ਉੱਤੇ ਇਹਦੀ ਹਮਾਇਤ ਕੀਤੀ ਹੈ। ਮਜ਼ਦੂਰ ਜਥੇਬੰਦੀਆਂ ਵੀ ਅੱਜ ਨਾਲ ਆਈਆਂ ਨੇ, ਮੁਲਾਜ਼ਮ ਜਥੇਬੰਦੀਆਂ ਦੇ ਵੀ ਬਹੁਤ ਸਾਰੇ ਆਗੂ ਇੱਥੇ ਪਹੁੰਚੇ ਨੇ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੇ ਜਿਸ ਤਰ੍ਹਾਂ ਹੁਣ ਜਿਹੜਾ ਵਰਤਾਂਤ ਸਿਰਜ ਦਿੱਤਾ ਲੁੱਟ ਦਾ, ਉਸ ਲੁੱਟ ਦੇ ਵਰਤਾਂਤ ਦੇ ਨਾਲ ਕੌਮੀ ਇਨਸਾਫ ਮੋਰਚੇ ਨੂੰ ਵੀ ਤਾਕਤ ਮਿਲੇਗੀ ਔਰ ਇਹਦੇ ਨਾਲ ਨਾਲ ਬਿਖਰੀਆਂ ਹੋਈਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਆ ਜਾਣਗੀਆਂ।
ਜੀ ਜੀ ਜੀ
ਦੂਜੇ ਪਾਸੇ ਮਤਲਬ ਇਹਨਾਂ ਸਾਰੇ political ਮਾਫੀਆਂ ਦਾ ਚਿਹਰਾ, ਭਾਵੇਂ ਉਹ ਅਕਾਲੀ ਭਾਜਪਾ ਹੋਵੇ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਉਹ ਪੂਰੀ ਤਰ੍ਹਾਂ ਨੰਗਾ ਹੋ ਚੁੱਕਿਆ ਕਿ ਇਹ ਇੱਕੋ ਜਿਹੀਆਂ ਨੀਤੀਆਂ ਲੈ ਕੇ ਚੱਲਦੇ ਆ, ਲੋਕਾਂ ਨੂੰ ਲੁੱਟਦੇ ਆ, ਲੋਕਾਂ ਨਾਲ ਨਾ ਇਨਸਾਫੀਆਂ ਕਰਦੇ ਆ।
ਜੀ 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 ਜੀ। ਇਹ ਇੱਕ ਗੱਲ ਕਹਿੰਦੇ ਆ ਕਿ ਬੰਦੀ ਸਿੰਘਾਂ ਨੂੰ ਜੇ ਰਿਹਾ ਕਰਾਂਗੇ ਮਾਹੌਲ ਖਰਾਬ ਹੋ ਜੂ ਪੰਜਾਬ ਦਾ ਫਿਰ।
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਪੰਜ ਹਜ਼ਾਰ ਤੋਂ ਵੱਧ ਬੰਦੀ ਸਿੰਘ ਰਿਹਾ ਚੁੱਕੇ ਹੋ ਚੁੱਕੇ ਆ।
ਹਾਂ ਜੀ
ਦਲਜੀਤ ਸਿੰਘ ਬਿੱਟੂ ਵਰਗੇ ਅਨੇਕਾਂ ਇਹੋ ਜਿਹੇ ਖਾੜਕੂ ਸੀ ਜਿਨ੍ਹਾਂ ਦੇ ਉੱਤੇ ਦੋ ਸੌ ਤੋਂ ਲੈ ਕੇ ਪੰਜ ਸੌ ਤੱਕ ਮੁਕੱਦਮੇ ਪਾਏ ਗਏ, ਪਰੰਤੂ ਉਹਨਾਂ ਦੀ ਰਿਹਾਈ ਤੋਂ ਬਾਅਦ ਅੱਜ ਕਿਸੇ ਨੂੰ ਪਤਾ ਵੀ ਨਹੀਂ ਕਿ ਇੱਥੇ ਦਲਜੀਤ ਸਿੰਘ ਬਿੱਟੂ ਰਹਿ ਰਿਹਾ।
ਹਾਂ ਜੀ ਜੀ
ਬੇਅੰਤ ਸਿੰਘ ਕਤਲਕਾਂਡ ਦੀ ਗੱਲ ਕਰੀਏ, ਭਾਈ ਲਖਵਿੰਦਰ ਸਿੰਘ ਬਾਹਰ ਨੇ, ਭਾਈ ਗੁਰਮੀਤ ਸਿੰਘ ਇੰਜੀਨੀਅਰ ਬਾਹਰ ਨੇ, ਭਾਈ ਸ਼ਮਸ਼ੇਰ ਸਿੰਘ ਬਾਹਰ ਨੇ, ਔਰ ਦੋ ਸਾਲ ਡੇਢ ਸਾਲ ਪਹਿਲਾਂ ਉਹਨਾਂ ਦੀ ਰਿਹਾਈ ਹੋਈ ਹੈ।
ਜੀ ਜੀ ਜੀ
ਸਰਕਾਰ ਦੱਸੇ ਕਿ ਉਹਨਾਂ ਨੇ ਕਿਹੜੀ ਗੜਬੜ ਕੀਤੀ ਹੈ।
ਜੀ
ਸੋ ਇਸੇ ਤਰ੍ਹਾਂ ਜੇ ਖੇੜਾ ਜੀ ਬਾਹਰ ਆਉਂਦੇ ਨੇ, ਜਿਹੜੇ ਕਿ ਬੱਤੀ ਸਾਲਾਂ ਤੋਂ ਅੰਦਰ ਬੰਦ ਨੇ, ਇਸੇ ਤਰ੍ਹਾਂ ਪ੍ਰੋਫੈਸਰ ਦਵਿੰਦਰ ਸਿੰਘ ਪਾਲ ਸਿੰਘ ਭੁੱਲਰ ਬਾਹਰ ਆਉਂਦੇ ਨੇ, ਲੰਬਾ ਸਮਾਂ ਨੌ ਨੌ ਮਹੀਨੇ ਦੀ ਪਰੋਲ ਕੱਟਦੇ ਨੇ, ਜੇ ਉਹਨਾਂ ਦੇ ਆਇਆਂ ਕੋਈ ਗੜਬੜ ਨਹੀਂ ਹੋਈ ਤੇ ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਇਸੇ ਤਰ੍ਹਾਂ ਪਰਮਜੀਤ ਸਿੰਘ ਭਿਉਰਾ, ਇਹਨਾਂ ਦੇ ਆਇਆਂ ਕਿਹੜੀ ਜਿਹੜੀ ਹੈਗੀ ਆ ਮਤਲਬ ਅਸਮਾਨ ਥੱਲੇ ਆ ਜਾਏਗਾ। ਇਹ ਸਰਕਾਰਾਂ ਦਾ ਬਹਾਨਾ ਹੈ ਔਰ ਬੇਹੂਦਾ ਬਹਾਨਾ ਹੈ।
ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਗੱਲਬਾਤ ਕੀਤੀ ਕੌਮੀ ਇਨਸਾਫ ਮੋਰਚਾ ਵੱਲੋਂ ਨਾਲ ਜਥੇਬੰਦੀਆਂ ਲੈ ਕੇ ਅੱਜ ਇੱਕ ਮਾਰਚ ਕੱਢਿਆ ਗਿਆ। ਮਾਰਚ ਤੋਂ ਬਾਅਦ ਮੰਗ ਪੱਤਰ ਦੇਣਾ ਡੀਸੀ ਫਿਰੋਜ਼ਪੁਰ ਨੂੰ। ਉਹਨਾਂ ਦਾ ਇਹੀ ਕਹਿਣਾ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਤੇ ਨਾਲ ਹੀ ਕੁਝ ਹੋਰ ਮੁੱਦਿਆਂ ਤੇ ਵੀ ਚਰਚਾ ਹੋਈ।